ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਕਰਨ ਅਰਜੁਨ ਲਾਟਰੀ ਏਜੰਸੀ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਪਤਾ ਜਲਾਲਾਬਾਦ ਦੀ ਸਭ ਤੋਂ ਮਸ਼ਹੂਰ ਏਜੰਸੀ ਹੈ ਕਰਨ ਅਰਜੁਨ ਲਾਟਰੀ ਏਜੰਸੀ, ਜਿੱਥੇ ਰੋਜ਼ ਹੀ ਵੱਡੇ ਤੋਂ ਵੱਡੇ ਪ੍ਰਾਈਜ਼ ਨਿਕਲ ਰਹੇ ਹੈ। ਸੋ ਐਸੇ ਤਰ੍ਹਾਂ ਹੀ ਆਪਣੇ ਕੋਲ ਸ਼ਨੀਵਾਰ ਇੱਕ ਪ੍ਰਾਈਜ਼ ਲੱਗਿਆ ਸੀਗਾ, ਜੋ ਇਹ ਭਾਜੀ ਨੂੰ ਲੱਗਿਆ ਸੀਗਾ। ਇਹ ਆਪਣੀ ਗੁੜੀਆਂ ਨੂੰ ਚੀਜ਼ ਲ- ਦਵਾਉਣ ਲਈ ਲੈ ਕੇ ਆਏ ਸੀਗੇ ਆਪਣੇ ਕੋਲੇ। ਸੋ ਗੁੜੀਆਂ ਨੇ ਇੱਕ ਛੋਟੀ ਜਿਹੀ ਟਿਕਟ ਚੱਕ ਲਈ ਸੀਗੀ, ਜੋ ਇਹਨਾਂ ਵੱਲੋਂ ਲੈ ਲਈ ਗਈ ਸੀ। ਉਹ ਟਿਕਟ ਤੇ ਇਹਨਾਂ ਨੂੰ ਪ੍ਰਾਈਜ਼ ਲੱਗਿਆ ਸੀਗਾ। ਸੋ ਦੋ ਦਿਨ ਮੈਂ ਬਾਹਰ ਸੀਗਾ, ਕੱਲ ਇਹਨਾਂ ਨੂੰ ਫੋਨ ਕਰਕੇ ਅਸੀਂ ਬੁਲਾਇਆ ਸੀ ਆਪਣੇ ਕੋਲੇ। ਕੱਲ ਇਹ ਆਪਣੇ ਕੋਲ ਆਏ ਸੀਗੇ ਤੇ ਇਹਨਾਂ ਦੀ ਟਿਕਟ ਆਪਾਂ ਕਲੇਮ ਜੋ ਕਰਵਾਣੀ ਸੀਗੀ। ਸੋ ਇੱਕ ਟਿਕਟ ਇਹਨਾਂ ਨੇ ਹੋਰ ਲੈ ਲਈ। ਬਸ ਇਹ ਸਿਰਫ ਟਿਕਟ ਪਾਉਂਦੇ ਨਹੀਂਗੇ, ਇਸ ਲਈ ਇਹਨਾਂ ਨੇ ਵੀਡੀਓ ਨਹੀਂ ਬਣਵਾਈ ਸੀਗੀ ਕੱਲ ਆਪਣੇ ਕੋਲੋਂ। ਇਸ ਲਈ ਇਹਨਾਂ ਨੂੰ ਕੱਲ ਜਦੋਂ ਇਹ ਆਪਣੇ ਕੋਲ ਟਿਕਟ ਲੈ ਕੇ ਆਏ, ਕੱਲ ਇਹਨਾਂ ਨੇ ਸ਼ੌਂਕੀਆ ਤੌਰ ਤੇ ਇੱਕ ਟਿਕਟ ਹੋਰ ਲੈ ਲਈ। ਉਸੇ ਟਿਕਟ ਤੇ ਫੇਰ ਦੁਬਾਰਾ ਪ੍ਰਾਈਜ਼ ਲੱਗ ਗਿਆ ਜੀ। ਇੱਕ ਵਾਰ ਤੁਸੀਂ ਦਿਖਾ ਦਿਓ, ਅਹ, ਕਰਨ ਅਰਜੁਨ ਲਾਟਰੀ ਏਜੰਸੀ ਜਲਾਲਾਬਾਦ। ਇਹ ਆਪਣੇ ਕੋਲ ਪ੍ਰਾਈਜ਼ ਲੱਗਿਆ ਸੀਗਾ ਪੱਚੀ ਤਰੀਕ ਨੂੰ। ਉਸ ਤੋਂ ਬਾਅਦ ਜੋ ਕੱਲ ਪ੍ਰਾਈਜ਼ ਲੱਗਿਆ ਕਰਨ ਅਰਜੁਨ ਲਾਟਰੀ ਜਲਾਲਾਬਾਦ ਅਠਾਈ ਤਰੀਕ ਨੂੰ। ਸੋ ਆਪਾਂ ਗੱਲ ਕਰਦੇ ਹਾਂ ਭਾਜੀ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਨਰ ਨਰ ਬਾਂਸ ਜੀ।
ਠੀਕ ਹੈ ਸਰ, ਕਿੱਥੇ ਰਹਿੰਦੇ ਹੋ ਤੁਸੀਂ?
ਹਾਂਜੀ, ਲੋਕਲ ਜਲਾਲਾਬਾਦ।
ਸੋ ਉਸ ਦਿਨ ਤੁਹਾਡੇ ਨਾਲ ਕੀ ਹੋਇਆ, ਕਿਵੇਂ ਤੁਸੀਂ ਟਿਕਟ ਪਾਈ ਹੋ, ਮਾੜਾ ਜਿਹਾ ਆਪਣੇ ਕਸਟਮਰ ਨੂੰ ਦੱਸੋ ਥੋੜਾ ਜਿਹਾ।
ਮੈਂ ਨਾ ਜੀ ਟੱਪਾ ਜਾਂਦਾ ਜੀ ਤੇ ਗੁੜੀਆ ਮੇਰੇ ਨਾਲ ਸੀ, ਉਹਨੇ ਜਿੱਦ ਕੀਤੀ ਮੈਂ ਚੀਜ਼ ਲੈਣੀ ਆ। ਮੈਂ ਕਰਨ ਅਰਜੁਨ ਲਾਟਰੀ ਕੋਲੇ ਰੁਕ ਗਈ, ਇਹਨਾਂ ਨੂੰ ਚੀਜ਼ ਲੈ ਕੇ ਦਿੱਤੀ ਹੈ ਜੀ। ਤੇ ਇਹਨੂੰ ਚੀਜ਼ ਲੈ ਕੇ ਦਿੱਤੀ ਗੁੜੀਆ ਨੂੰ, ਤੇ ਗੁੜੀਆ ਨੇ ਚੀਜ਼ ਲੈਂਦੇ ਲੈਂਦੇ ਇੱਕ ਟਿਕਟ ਚੱਕ ਲਈ। ਜਦੋਂ ਉਹਨੇ ਟਿਕਟ ਚੱਕ ਲਈ, ਮੈਂ ਸ਼ੌਕੀਆ ਤੌਰ ਤੇ ਇੱਕ ਟਿਕਟ ਰੱਖ ਲਈ ਜੀ। ਹਾਂਜੀ, ਇੱਕ ਟਿਕਟ ਪਾ ਕੇ ਮੈਂ ਚਲਾ ਗਿਆ ਜੀ। ਹਾਂਜੀ, ਕੱਲ ਇਹਨਾਂ ਨੇ ਮੈਨੂੰ ਫੋਨ ਕੀਤਾ ਜੀ, ਕਹਿੰਦੇ ਤੁਹਾਨੂੰ ਪ੍ਰਾਈਜ਼ ਆਇਆ, ਤੇ ਮੈਂ ਆਇਆ ਜੀ ਦੁਕਾਨ ਤੇ ਜੀ। ਦੁਕਾਨ ਤੇ ਆਇਆ, ਗੁੜੀਆ ਨੂੰ ਫਿਰ ਮੈਂ ਦੁਬਾਰਾ ਲੈ ਕੇ ਆਇਆ। ਜਦੋਂ ਤੂੰ ਗੁੜੀਆ ਨੂੰ ਦੁਬਾਰਾ ਲੈ ਕੇ ਆਇਆ ਜੀ, ਫਿਰ ਉਹਨੇ ਇੱਕ ਟਿਕਟ ਚੱਕ ਲਈ। ਕੱਲ ਸਾਨੂੰ ਫਿਰ ਦੁਬਾਰਾ ਪ੍ਰਾਈਜ਼ ਲੱਗਿਆ ਜੀ।
ਸੋ ਇਹ ਬਹੁਤ ਵੱਡੀ ਗੱਲ ਹੈ, ਲਾਟਰੀ ਨੂੰ ਸਿਰਫ ਲਾਟਰੀ ਸੋਚ ਕੇ ਪਾਇਆ ਕਰੋ, ਇਹ ਨਾ ਸੋਚਿਆ ਕਰੋ ਕਿ ਨਿਕਲਦੀ ਨਹੀਂ। ਇਹ ਹੁਣ ਦੇਖੋ, ਇੱਕੋ ਕਸਟਮਰ ਨੂੰ ਦੋ ਵਾਰੀ ਲਾਟਰੀ ਲੱਗ ਗਈ ਹੈ। ਇਹ ਪ੍ਰਮਾਤਮਾ ਨੇ ਦੇਣਾ ਜੀ ਜਦੋਂ ਦੇਣਾ। ਸੋ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਤੇ ਲਾਟਰੀ ਨੂੰ ਜ਼ਰੂਰ ਅਜਮਾਓ ਇੱਕ ਵਾਰ। ਜਲਾਲਾਬਾਦ ਵਿੱਚ ਕਰਨ ਅਰਜੁਨ ਲਾਟਰੀ ਏਜੰਸੀ ਦੇ ਨਾਲ ਤੁਸੀਂ ਡੀਲ ਕਰੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਜੀ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਕਰਨ ਅਰਜੁਨ ਲਾਟਰੀ ਏਜੰਸੀ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਪਤਾ ਜਲਾਲਾਬਾਦ ਦੀ ਸਭ ਤੋਂ ਮਸ਼ਹੂਰ ਏਜੰਸੀ ਹੈ ਕਰਨ ਅਰਜੁਨ ਲਾਟਰੀ ਏਜੰਸੀ, ਜਿੱਥੇ ਰੋਜ਼ ਹੀ ਵੱਡੇ ਤੋਂ ਵੱਡੇ ਪ੍ਰਾਈਜ਼ ਨਿਕਲ ਰਹੇ ਹੈ। ਸੋ ਐਸੇ ਤਰ੍ਹਾਂ ਹੀ ਆਪਣੇ ਕੋਲ ਸ਼ਨੀਵਾਰ ਇੱਕ ਪ੍ਰਾਈਜ਼ ਲੱਗਿਆ ਸੀਗਾ, ਜੋ ਇਹ ਭਾਜੀ ਨੂੰ ਲੱਗਿਆ ਸੀਗਾ। ਇਹ ਆਪਣੀ ਗੁੜੀਆਂ ਨੂੰ ਚੀਜ਼ ਲ- ਦਵਾਉਣ ਲਈ ਲੈ ਕੇ ਆਏ ਸੀਗੇ ਆਪਣੇ ਕੋਲੇ। ਸੋ ਗੁੜੀਆਂ ਨੇ ਇੱਕ ਛੋਟੀ ਜਿਹੀ ਟਿਕਟ ਚੱਕ ਲਈ ਸੀਗੀ, ਜੋ ਇਹਨਾਂ ਵੱਲੋਂ ਲੈ ਲਈ ਗਈ ਸੀ। ਉਹ ਟਿਕਟ ਤੇ ਇਹਨਾਂ ਨੂੰ ਪ੍ਰਾਈਜ਼ ਲੱਗਿਆ ਸੀਗਾ। ਸੋ ਦੋ ਦਿਨ ਮੈਂ ਬਾਹਰ ਸੀਗਾ, ਕੱਲ ਇਹਨਾਂ ਨੂੰ ਫੋਨ ਕਰਕੇ ਅਸੀਂ ਬੁਲਾਇਆ ਸੀ ਆਪਣੇ ਕੋਲੇ। ਕੱਲ ਇਹ ਆਪਣੇ ਕੋਲ ਆਏ ਸੀਗੇ ਤੇ ਇਹਨਾਂ ਦੀ ਟਿਕਟ ਆਪਾਂ ਕਲੇਮ ਜੋ ਕਰਵਾਣੀ ਸੀਗੀ। ਸੋ ਇੱਕ ਟਿਕਟ ਇਹਨਾਂ ਨੇ ਹੋਰ ਲੈ ਲਈ।
ਬਸ ਇਹ ਸਿਰਫ ਟਿਕਟ ਪਾਉਂਦੇ ਨਹੀਂਗੇ, ਇਸ ਲਈ ਇਹਨਾਂ ਨੇ ਵੀਡੀਓ ਨਹੀਂ ਬਣਵਾਈ ਸੀਗੀ ਕੱਲ ਆਪਣੇ ਕੋਲੋਂ। ਇਸ ਲਈ ਇਹਨਾਂ ਨੂੰ ਕੱਲ ਜਦੋਂ ਇਹ ਆਪਣੇ ਕੋਲ ਟਿਕਟ ਲੈ ਕੇ ਆਏ, ਕੱਲ ਇਹਨਾਂ ਨੇ ਸ਼ੌਂਕੀਆ ਤੌਰ ਤੇ ਇੱਕ ਟਿਕਟ ਹੋਰ ਲੈ ਲਈ, ਉਸੇ ਟਿਕਟ ਤੇ ਫੇਰ ਦੁਬਾਰਾ ਪ੍ਰਾਈਜ਼ ਲੱਗ ਗਿਆ ਜੀ। ਇੱਕ ਵਾਰ ਤੁਸੀਂ ਦਿਖਾ ਦਿਓ, ਅਹ, ਕਰਨ ਅਰਜੁਨ ਲਾਟਰੀ ਏਜੰਸੀ ਜਲਾਲਾਬਾਦ, ਇਹ ਆਪਣੇ ਕੋਲ ਪ੍ਰਾਈਜ਼ ਲੱਗਿਆ ਸੀਗਾ ਪੱਚੀ ਤਰੀਕ ਨੂੰ। ਉਸ ਤੋਂ ਬਾਅਦ ਜੋ ਕੱਲ ਪ੍ਰਾਈਜ਼ ਲੱਗਿਆ ਕਰਨ ਅਰਜੁਨ ਲਾਟਰੀ ਜਲਾਲਾਬਾਦ ਅਠਾਈ ਤਰੀਕ ਨੂੰ। ਸੋ ਆਪਾਂ ਗੱਲ ਕਰਦੇ ਹਾਂ ਭਾਜੀ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਨਰ ਨਰ ਬਾਂਸ ਜੀ।
ਠੀਕ ਹੈ ਸਰ, ਕਿੱਥੇ ਰਹਿੰਦੇ ਹੋ ਤੁਸੀਂ?
ਹਾਂਜੀ, ਲੋਕਲ ਜਲਾਲਾਬਾਦ।
ਸੋ ਉਸ ਦਿਨ ਤੁਹਾਡੇ ਨਾਲ ਕੀ ਹੋਇਆ, ਕਿਵੇਂ ਤੁਸੀਂ ਟਿਕਟ ਪਾਈ ਹੋ, ਮਾੜਾ ਜਿਹਾ ਆਪਣੇ ਕਸਟਮਰ ਨੂੰ ਦੱਸੋ ਥੋੜਾ ਜਿਹਾ।
ਮੈਂ ਨਾ ਜੀ ਟੱਪਾ ਜਾਂਦਾ ਜੀ ਤੇ ਗੁੜੀਆ ਮੇਰੇ ਨਾਲ ਸੀ, ਉਹਨੇ ਜਿੱਦ ਕੀਤੀ ਮੈਂ ਚੀਜ਼ ਲੈਣੀ ਆ। ਮੈਂ ਕਰਨ ਅਰਜੁਨ ਲਾਟਰੀ ਕੋਲੇ ਰੁਕ ਗਈ, ਇਹਨਾਂ ਨੂੰ ਚੀਜ਼ ਲੈ ਕੇ ਦਿੱਤੀ ਹੈ ਜੀ। ਤੇ ਇਹਨੂੰ ਚੀਜ਼ ਲੈ ਕੇ ਦਿੱਤੀ ਗੁੜੀਆ ਨੂੰ ਤੇ ਗੁੜੀਆ ਨੇ ਚੀਜ਼ ਲੈਂਦੇ ਲੈਂਦੇ ਇੱਕ ਟਿਕਟ ਚੱਕ ਲਈ। ਜਦੋਂ ਉਹਨੇ ਟਿਕਟ ਚੱਕ ਲਈ, ਮੈਂ ਸ਼ੌਕੀਆ ਤੌਰ ਤੇ ਇੱਕ ਟਿਕਟ ਰੱਖ ਲਈ ਜੀ। ਹਾਂਜੀ, ਇੱਕ ਟਿਕਟ ਪਾ ਕੇ ਮੈਂ ਚਲਾ ਗਿਆ ਜੀ। ਹਾਂਜੀ, ਕੱਲ ਇਹਨਾਂ ਨੇ ਮੈਨੂੰ ਫੋਨ ਕੀਤਾ ਜੀ, ਕਹਿੰਦੇ ਤੁਹਾਨੂੰ ਪ੍ਰਾਈਜ਼ ਆਇਆ, ਤੇ ਮੈਂ ਆਇਆ ਜੀ ਦੁਕਾਨ ਤੇ ਜੀ। ਦੁਕਾਨ ਤੇ ਆਇਆ, ਗੁੜੀਆ ਨੂੰ ਫੇਰ ਮੈਂ ਦੁਬਾਰਾ ਲੈ ਕੇ ਆਇਆ। ਜਦੋਂ ਤੂੰ ਗੁੜੀਆ ਨੂੰ ਦੁਬਾਰਾ ਲੈ ਕੇ ਆਇਆ ਜੀ, ਫੇਰ ਉਹਨੇ ਇੱਕ ਟਿਕਟ ਚੱਕ ਲਈ। ਕੱਲ ਸਾਨੂੰ ਫੇਰ ਦੁਬਾਰਾ ਪ੍ਰਾਈਜ਼ ਲੱਗਿਆ।
ਸੋ ਇਹ ਬਹੁਤ ਵੱਡੀ ਗੱਲ ਹੈ, ਲਾਟਰੀ ਨੂੰ ਸਿਰਫ ਲਾਟਰੀ ਸੋਚ ਕੇ ਪਾਇਆ ਕਰੋ, ਇਹ ਨਾ ਸੋਚਿਆ ਕਰੋ ਕਿ ਨਿਕਲਦੀ ਨਹੀਂ। ਤੇ ਹੁਣ ਦੇਖੋ, ਇੱਕੋ ਕਸਟਮਰ ਨੂੰ ਦੋ ਵਾਰੀ ਲਾਟਰੀ ਲੱਗ ਗਈ ਹੈ। ਇਹ ਪ੍ਰਮਾਤਮਾ ਨੇ ਦੇਣਾ ਜੀ ਜਦੋਂ ਦੇਣਾ। ਸੋ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਤੇ ਲਾਟਰੀ ਨੂੰ ਜ਼ਰੂਰ ਅਜਮਾਓ ਇੱਕ ਵਾਰ। ਜਲਾਲਾਬਾਦ ਵਿੱਚ ਕਰਨ ਅਰਜੁਨ ਲਾਟਰੀ ਏਜੰਸੀ ਦੇ ਨਾਲ ਤੁਸੀਂ ਡੀਲ ਕਰੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਜੀ। ਧੰਨਵਾਦ।